ਰਾਜਾ ਅਰਿਸ਼ਟਨੇਮੀ ਨੂੰ Bhagwan Valmiki ji ਦੁਆਰਾ ਵੈਰਾਗਯ ਗਿਆਨ ਦੀ ਕਥਾ ਸੁਣਾਣਾ ਪਰਮ ਪੂਜਯ ਸੰਤ ਬਾਲਯੋਗੀ ਪ੍ਰਗਟਨਾਥ ਜੀ ਦੇ ਮੁਖਾਰਬਿੰਦ ਤੋਂ।
ਰਾਜਾ ਅਰਿਸ਼ਟਨੇਮੀ ਰਿਸ਼ੀ ਭਾਰਦਵਾਜ ਇੱਕ ਦਿਨ ਵਾਲਮੀਕੀ ਮਹਾਰਾਜ ਜੀ ਦੇ ਚਰਨਾਂ ਵਿੱਚ ਰਿਸ਼ੀ ਭਾਰਦਵਾਜ ਜੀ ਨੇ ਉਹ ਆਤਮ ਤਤਵ, ਆਤਮ ਗਿਆਨ ਸੰਪੰਨ ਹੋ ਕੇ ਪੂਰੀ ਸਿੱਖਿਆ ਲੈ ਕੇ ਤੇ ਇੱਕ ਦਿਨ ਰਿਖੂਮੁਖ ਪਰਬਤ ਦੀ ਉਸ ਚੋਟੀ ਉੱਪਰ ਪਹੁੰਚੇ ਜਿੱਥੇ ਬ੍ਰਹਮਾ ਜੀ ਬੈਠੇ ਹੋਏ ਸਨ। ਬ੍ਰਹਮਾ ਜੀ ਨੂੰ ਜਾ ਕੇ ਮੈਂ ਬੇਨਤੀ ਕੀਤੀ ਕਿ ਹੇ ਬ੍ਰਹਮਾ, ਜੋ ਮੇਰੇ ਸਤਿਗੁਰੂ ਜੀ ਨੇ ਮੈਨੂੰ ਗਿਆਨ ਦਿੱਤਾ ਹੈ, ਜੇ ਤੁਸੀਂ ਆਗਿਆ ਕਰੋ ਤਾਂ ਮੈਂ ਉਹ ਗਿਆਨ ਤੁਹਾਨੂੰ ਸੁਣਾ ਸਕਦਾ। ਤਾਂ ਬ੍ਰਹਮਾ ਜੀ ਨੂੰ ਰਿਸ਼ੀ ਭਾਰਦਵਾਜ ਜੀ ਨੇ ਉਸ ਗਿਆਨ, ਜਿਹੜਾ ਗਿਆਨ ਵਾਲਮੀਕੀ ਮਹਾਰਾਜ ਜੀ ਨੇ ਰਿਸ਼ੀ ਭਾਰਦਵਾਜ ਨੂੰ ਦਿੱਤਾ ਸੀ ਦਾ ਉਹੀ ਗਿਆਨ ਉਹਨਾਂ ਨੇ ਬ੍ਰਹਮਾ ਜੀ ਨੂੰ ਸੁਣਾਇਆ। ਬ੍ਰਹਮਾ ਜੀ ਬੜੇ ਪ੍ਰਸੰਨ ਹੋਏ ਉਸ ਗਿਆਨ ਨੂੰ ਸੁਣ ਕੇ। ਬ੍ਰਹਮਾ ਜੀ ਕਹਿਣ ਲੱਗੇ, ਰਿਸ਼ੀ ਭਾਰਦਵਾਜ, ਇਸ ਦੇ ਪ੍ਰਥਾਏ ਤੁਹਾਨੂੰ ਅਸੀਂ ਕੀ ਦੇ ਸਕਦੇ ਹਾਂ? ਤਾਂ ਭਾਰਦਵਾਜ ਜੀ ਕਹਿਣ ਲੱਗੇ, ਮਹਾਰਾਜ, ਜੇ ਸਾਡੇ ਤੇ ਬਹੁਤ ਹੀ ਤੁਸੀਂ ਕਿਰਪਾ ਕਰਦੇ ਹੋ, ਤੁਸੀਂ ਮੇਰੇ ਨਾਲ ਚੱਲ ਕੇ ਮੇਰੇ ਸਤਿਗੁਰੂ ਅੱਗੇ ਬੇਨਤੀ ਕਰੋ ਕਿ ਗਿਆਨ ਸਾਰੇ ਸੰਸਾਰ ਦੇ ਲੋਕਾਂ ਨੂੰ ਸਤਿਗੁਰੂ ਜੀ ਦੇਣ, ਸਾਰਿਆਂ ਤੇ ਕਿਰਪਾ ਕਰਨ, ਸਾਰਿਆਂ ਦੇ ਜੀਵਨ ਨੂੰ ਉਜਵਲ ਬਣਾਉਣ, ਸਾਰਿਆਂ ਦਾ ਜੀਵਨ ਸੁੰਦਰ ਹੋ ਜਾਏ, ਸਾਰਾ ਸੰਸਾਰ ਖਿਲ ਜਾਏ, ਸਾਰੀ ਦੁਨੀਆ ਚਮਕ ਜਾਏ। ਬਸ ਇਹੀ ਚਾਹੁੰਦਾ ਹੈਗਾ, ਮੇਰੀ ਕੋਈ ਆਸ਼ਾ ਨਹੀਂ, ਮੇਰੀ ਕੋਈ ਤ੍ਰਿਸ਼ਨਾ ਨਹੀਂ। ਤਾਂ ਬ੍ਰਹਮਾ ਜੀ ਨੇ ਮਹਰਸ਼ੀ ਦੇ ਨਾਲ ਜਾ ਕੇ ਵਾਲਮੀਕੀ ਮਹਾਰਾਜ ਜੀ ਅੱਗੇ ਬੇਨਤੀ ਕੀਤੀ ਕਿ ਮਹਾਰਾਜ, ਜੋ ਤੁਸੀਂ ਅਦਭੁਤ ਗਿਆਨ ਯੋਗ ਵਸਿਸ਼ਟ ਲਿਖ ਕੇ ਸੰਸਾਰੀ ਲੋਕਾਂ ਤੇ ਉਪਕਾਰ ਕੀਤਾ ਹੈ, ਤੇ ਇਸੇ ਤਰ੍ਹਾਂ ਸਤਿਗੁਰੂ ਜੀ ਕਰਦੇ ਰਹੋ। ਇਹ ਗਿਆਨ ਸਾਰੇ ਲੋਕਾਂ ਨੂੰ ਰਿਸ਼ੀ ਭਾਰਦਵਾਜ ਜੀ ਦੇਣ, ਤੁਸੀਂ ਇਹਨਾਂ ਨੂੰ ਆਗਿਆ ਦਿਓ, ਇਹ ਗਿਆਨ ਨੂੰ ਲੋਕ ਪ੍ਰਾਪਤ ਕਰਕੇ ਆਪਣਾ ਜੀਵਨ ਸੁੰਦਰ ਕਰਨਗੇ, ਆਪਣੇ ਜੀਵਨ ਨੂੰ ਉਜਵਲ ਬਣਾਉਣਗੇ। ਇਸ ਕਰਕੇ ਮਹਾਰਾਜ, ਤੁਸੀਂ ਆਗਿਆ ਕਰੋ ਕਿ ਰਿਸ਼ੀ ਭਾਰਦਵਾਜ ਇਸ ਗਿਆਨ ਨੂੰ ਸਾਰੇ ਸੰਸਾਰ ਨੂੰ ਦੱਸਣ।
ਤੇ ਇਹ ਆਗਿਆ ਵਾਲਮੀਕੀ ਮਹਾਰਾਜ ਨੇ ਆਪਣੇ ਉਸ ਚੇਲੇ ਨੂੰ ਦਿੱਤੀ, ਤਾਂ ਉਹਨਾਂ ਨੇ ਗਿਆਨ ਸਾਰੇ ਸੰਸਾਰ ਦੇ ਲੋਕਾਂ ਨੂੰ ਦਿੱਤਾ। ਉਹੀ ਗਿਆਨ ਇੱਕ ਗੁਰੂ ਔਰ ਚੇਲੇ 'ਚ ਪ੍ਰਗਟ ਹੋਇਆ ਤੇ ਗੁਰੂ ਔਰ ਚੇਲੇ ਦੀ ਪ੍ਰਥਾ ਦਾ ਨਿਰਮਾਣ ਹੋਇਆ। ਉਹ ਪ੍ਰਥਾ ਜਾ ਕੇ ਸਾਰੇ ਸੰਸਾਰ ਦੇ ਵਿੱਚ ਆਤਮ ਸ਼ਾਂਤੀ, ਆਤਮ ਰਸ ਦਾ ਅੰਮ੍ਰਿਤ ਕੁੰਡ ਬਣ ਗਿਆ। ਜੋ ਉਸ ਜਾਪ ਨੂੰ, ਜੋ ਉਸ ਜਗਿਆਸਾ ਨੂੰ ਹਿਰਦੇ ਵਿੱਚ ਵਸਾ ਕੇ ਅਨੁਸਰਨ ਕਰਦਾ ਹੈ, ਤਾਂ ਜ਼ਰੂਰ ਸਤਿਗੁਰ ਦੇ ਦਰਸ਼ਨ ਕਰਦਾ ਹੈ। ਇਹੋ ਜਿਹੇ ਗਿਆਨ ਦੀ ਜਗਿਆਸਾ ਰਾਜਾ ਅਸ਼ਟਨੇਮੀ, ਜੋ ਕਿ ਜਿਸ ਥਾਂ ਤੋਂ ਸੂਰਜ ਚੜ੍ਹਦਾ ਹੈ, ਜਿਸ ਥਾਂ ਸ਼ਬਦ ਛਿਪਦਾ ਹੈ, ਐਡਾ ਵੱਡਾ ਰਾਜ ਸੰਪੰਨ ਰਾਜਾ ਅਸ਼ਟਨੇਮੀ ਆਪਣੇ ਮਨ ਵਿੱਚ ਸੋਚਦਾ ਹੈ ਕਿ ਮੇਰੇ ਕੋਲੇ ਕਿੱਡਾ ਵੱਡਾ ਰਾਜ ਹੈ, ਕਿੰਨੀ ਕਿੰਨੇ ਸੇਵਾਦਾਰ ਹੈ, ਸਾਰਾ ਸੰਸਾਰ ਮੇਰੇ ਸ਼ਾਸਨ ਵਿੱਚ ਹੈ, ਪਰ ਮਨ ਵਿੱਚ ਸ਼ਾਂਤੀ ਨਹੀਂ ਹੈ, ਮਨ ਵਿੱਚ ਚੰਚਲਤਾ ਹੈ, ਮਨ ਵਿੱਚ ਵਿਆਕੁਲਤਾ ਹੈ। ਰਾਜ ਵਿੱਚ ਬੈਠੇ ਬੈਠੇ ਬੜੇ ਦੁਖੀ ਹੋ ਜਾਂਦੇ ਹਨ। ਸੋਚਦੇ ਹਨ ਕਿ ਸੰਸਾਰ ਤੇ ਕੋਈ ਆ ਰਿਹਾ ਹੈ ਤੇ ਕੋਈ ਇੱਥੋਂ ਜਾ ਰਿਹਾ ਹੈ, ਇਹ ਕਿਹੋ ਜਿਹਾ ਸੰਸਾਰ ਹੈ? ਤੇ ਸੰਸਾਰ ਦੇ ਨੂੰ ਜਾਣ ਜਾਣ ਕੇ ਉਹ ਵੀ ਰਿਖੂ ਮੁਖ ਪਰਬਤ ਤੇ ਜਾ ਕੇ ਅਖੰਡ ਅਤੁੱਟ ਤਪੱਸਿਆ ਕਰਨ ਕਰਦੇ ਆ, ਜਿਸ ਦੀ ਤਪੱਸਿਆ ਤੋਂ ਮਹਾਰਾਜਾ ਇੰਦਰ ਪ੍ਰਸੰਨ ਹੁੰਦਾ ਹੈ। ਇੰਦਰ ਦਾ ਸਿੰਘਾਸਨ ਡਾਵਾਂਡੋਲ ਹੋਣ ਲੱਗਦਾ ਹੈ, ਕਿਉਂਕਿ ਉਹ ਜਾਣਦੇ ਹਨ ਕਿ ਰਾਜਾ ਅਸ਼ਟਨੇਮੀ ਇੰਨੀ ਮਹਾਨ ਤਪੱਸਿਆ ਕਰ ਰਿਹਾ ਹੈ, ਕਿਤੇ ਐਸਾ ਨਾ ਹੋਵੇ ਕਿ ਮੇਰਾ ਇਹ ਸਿੰਘਾਸਨ ਹੀ ਇਹ ਖੋਹ ਲਏ। ਆਪਣੇ ਦੂਤ ਨੂੰ ਘੱਲਦੇ ਹਨ ਕਿ ਜਾਓ, ਤੁਸੀਂ ਰਾਜਾ ਅਸ਼ਟਨੇਮੀ ਨੂੰ ਮੇਰੇ ਸਰਗ ਲੋਕ ਵਿੱਚ ਲੈ ਕੇ ਆਓ। ਤਾਂ ਇੰਦਰ ਦਾ ਉਹ ਦੂਤ ਸਰਗ ਲੋਕ ਤੋਂ ਮ੍ਰਿਤੂ ਲੋਕ ਵਿੱਚ ਆਉਂਦਾ ਹੈ, ਜਿੱਥੇ ਰਾਜਾ ਅਸ਼ਟਨੇਮੀ ਜੀ ਰਿਖਮੁਖ ਪਰਬਤ ਤੇ ਤਪੱਸਿਆ ਕਰ ਰਹੇ ਸਨ। ਉੱਥੇ ਪਹੁੰਚ ਕੇ ਨਮਸਕਾਰ ਕਰਦੇ ਹਨ, ਕਹਿੰਦੇ ਹਨ ਕਿ ਹੇ ਰਾਜਾ ਅਸ਼ਟਨੇਮੀ ਜੀ, ਤੁਹਾਨੂੰ ਮੇਰਾ ਕਰੋੜਾਂ ਵਾਰੀ ਨਮਸਕਾਰ ਹੈ, ਤੁਹਾਡੀ ਇਸ ਭਗਤੀ ਨੂੰ ਨਮਸਕਾਰ ਹੈ।
ਤੁਸੀਂ ਬੜੇ ਮਹਾਨ ਹੋ, ਤੁਹਾਡੀ ਭਗਤੀ ਤੋਂ ਰਾਜਾ ਇੰਦਰ ਵੀ ਬਹੁਤ ਪ੍ਰਸੰਨ ਹੋਇਆ ਹੈ। ਇਸ ਕਰਕੇ ਮਹਾਰਾਜ, ਰਾਜਾ ਇੰਦਰ ਨੇ ਤੁਹਾਨੂੰ ਆਪਣੇ ਇੰਦਰ ਲੋਕ 'ਚ ਬੁਲਾਇਆ ਹੈ, ਤੁਸੀਂ ਉੱਥੇ ਚਲੋ। ਰਾਜਾ ਜੀ ਨੇ ਨੇਤਰ ਖੋਲੇ ਤੇ ਉਸ ਦੇਵਦੂਤ ਵੱਲ ਦੇਖਿਆ, ਕਹਿਣ ਲੱਗੇ, ਹੇ ਦੇਵਦੂਤ, ਤੁਹਾਡੇ ਉਸ ਸਰਗ ਲੋਕ ਵਿੱਚ ਕੀ ਸੁੱਖ ਹਨ ਜੋ ਤੁਸੀਂ ਮੈਨੂੰ ਭੋਗਣ ਵਾਸਤੇ ਕਿਹਾ ਹੈ? ਕਹਿੰਦੇ ਉੱਥੇ ਬਹੁਤ ਤਪੱਸਿਆ ਕਰਕੇ, ਬੜੀ ਭਗਤੀ ਕਰਕੇ ਲੋਕਾਂ ਨੂੰ ਸੁੱਖ ਮਿਲਦੇ ਹਨ। ਕਹਿੰਦੇ ਉਹਨਾਂ ਸੁੱਖਾਂ ਬਾਰੇ ਕੁਝ ਮੈਨੂੰ ਵੀ ਦੱਸੋ, ਕਿਹੜੇ ਸੁੱਖ ਹਨ ਤੇ ਕਿੰਨਾ ਚਿਰ ਰਹਿੰਦੇ ਹਨ? ਤੇ ਗੁਰੂ ਪਿਆਰੀ ਸਾਧ ਸੰਗਤ ਜੀ, ਰਾਜਾ ਜੀ ਨੂੰ ਉਸ ਦੇਵਦੂਤ ਨੇ ਦੱਸਿਆ ਕਿ ਬੜੀ ਅਗਾਧ ਤਪੱਸਿਆ ਕਰਕੇ ਉਹ ਸੁੱਖ, ਉਹ ਸਥਾਨ ਪ੍ਰਾਪਤ ਹੁੰਦਾ ਹੈ, ਪਰ ਜਦੋਂ ਉਹ ਤਪੱਸਿਆ ਜਾਂ ਪੁੰਨਿਆਂ ਦਾ ਫਲ ਖਤਮ ਹੋ ਜਾਂਦਾ ਹੈ ਤਾਂ ਉਸ ਨੂੰ ਇਸ ਮਿਰਤੂ ਲੋਕ ਵਿੱਚ ਸੱਟ ਦਿੱਤਾ ਜਾਂਦਾ ਹੈ। ਫਿਰ ਤਪੱਸਿਆ ਕਰਕੇ ਜਾਏ, ਫਿਰ ਜਾ ਕੇ ਉਸ ਨੂੰ ਸਥਾਨ ਮਿਲਦਾ ਹੈ। ਜਿਸ ਨੇ ਬਹੁਤ ਤਪੱਸਿਆ ਕੀਤੀ ਹੈ, ਜ਼ਿਆਦਾ ਤਪੱਸਿਆ ਕੀਤੀ ਹੈ, ਤੇ ਉਸ ਨੂੰ ਸਾਰਿਆਂ ਤੋਂ ਉੱਪਰ ਵਾਲੇ ਸਥਾਨ ਤੇ ਬਿਠਾਇਆ ਜਾਂਦਾ ਹੈ। ਜਿਸ ਨੇ ਘੱਟ ਤਪੱਸਿਆ ਕੀਤੀ ਹੈ ਤੇ ਉਸ ਤੋਂ ਥੱਲੇ ਸਥਾਨ ਤੇ ਬਿਠਾਇਆ ਜਾਂਦਾ ਹੈ। ਜਿਸ ਨੇ ਉਦੋਂ ਘੱਟ ਤਪੱਸਿਆ ਕੀਤੀ ਹੈ ਤੇ ਉਸ ਨੂੰ ਉਸ ਤੋਂ ਥੱਲੇ ਕੀਤਾ ਜਾਂਦਾ ਹੈ। ਜਿਸ ਨੇ ਉਸ ਤੋਂ ਵੀ ਘੱਟ ਤਪੱਸਿਆ ਕੀਤੀ ਹੈ ਤੇ ਉਸ ਨੂੰ ਸਭ ਤੋਂ ਥੱਲੇ ਵਾਲੇ ਪਾਇਦਾਨ ਤੇ ਖੜਾ ਕੀਤਾ ਜਾਂਦਾ ਹੈ। ਜਿਹੜਾ ਸਭ ਤੋਂ ਉੱਪਰ ਹੁੰਦਾ ਹੈ ਉਸ ਨੂੰ ਐਸਾ ਹਉਮੈ ਉਪਜਦੀ ਹੈ ਕਿ ਮੈਂ ਸ੍ਰਿਸ਼ਟ ਹਾਂ, ਮੈਂ ਸਾਰਿਆਂ ਦੇ ਉੱਪਰ ਸ੍ਰਿਸ਼ਟ ਹਾਂ, ਇਸੇ ਕਰਕੇ ਮੈਂ ਸਾਰਿਆਂ ਤੋਂ ਉੱਪਰ ਹਾਂ। ਉਸ ਨੂੰ ਹਉਮੈ ਉਪਜਦੀ ਹੈ। ਜਿਹੜਾ ਥੱਲੇ ਵਾਲਾ ਹੁੰਦਾ ਹੈ ਉਹ ਸੋਚਦਾ ਹੈ ਕਿ ਮੈਂ ਉੱਪਰ ਵਾਲੇ ਦੇ ਮੁਕਾਬਲੇ ਜਾਵਾਂ, ਉੱਪਰ ਵਾਲਾ ਸੋਚਦਾ ਹੈ ਕਿਤੇ ਮੇਰੇ ਬਰਾਬਰ ਨਾ ਆ ਜਾਵੇ। ਇਸ ਤਰ੍ਹਾਂ ਥੱਲੇ ਵਾਲਾ ਨੂੰ ਉੱਪਰ ਵਾਲਾ ਉੱਪਰ ਨਹੀਂ ਆਣ ਦੇ ਰਿਹਾ, ਉੱਪਰ ਵਾਲਾ ਥੱਲੇ ਵਾਲੇ ਨੂੰ ਦਬਾ ਕੇ ਰੱਖਦਾ ਹੈ। ਇਸੇ ਤਰ੍ਹਾਂ ਦਾ ਉਹ ਸਰਗ ਲੋਕ ਦੇ ਵਿੱਚ ਅਨੁਸ਼ਾਸਨ ਹੈ। ਇਹ ਉੱਥੇ ਸੁੱਖ ਹਨ ਤੇ ਦੁੱਖ ਇਹ ਹਨ ਕਿ ਜਦੋਂ ਕਿਸੇ ਦੀ ਤਪੱਸਿਆ ਜਾਂ ਭਗਤੀ ਦਾ ਪੁੰਨ ਖਤਮ ਹੋ ਜਾਂਦਾ ਹੈ ਤਾਂ ਉਸ ਨੂੰ ਇਸ ਮਿਰਤੂ ਲੋਕ ਉੱਪਰ ਫਿਰ ਭੇਜ ਦਿੱਤਾ ਜਾਂਦਾ ਹੈ ਕਿ ਉਗਰ ਤਪੱਸਿਆ ਕਰਕੇ ਆਓ ਤਾਂ ਫਿਰ ਤੁਹਾਨੂੰ ਇਹ ਸਰਗ ਮਿਲੇਗਾ।
ਉਹ ਦੇਵਦੂਤ ਨੂੰ ਰਾਜਾ ਅਸ਼ਟਨੇਮੀ ਜੀ ਬਾਰ-ਬਾਰ ਕਰੋੜਾਂ ਵਾਰ ਨਮਸਕਾਰ ਕਰਦਾ ਹੈ ਕਿ ਹੇ ਦੇਵਦੂਤ, ਤੇਰਾ ਬਹੁਤ ਬਹੁਤ ਧੰਨਵਾਦ ਹੈ ਕਿ ਤੂੰ ਮੈਨੂੰ ਮ੍ਰਿਤੂ ਲੋਕ ਵਿੱਚ ਮਿਲਣ ਵਾਸਤੇ ਆਇਆ ਹੈ। ਮੈਨੂੰ ਇਹੋ ਜਿਹੇ ਸਰਗ ਦੀ ਕੋਈ ਤ੍ਰਿਸ਼ਨਾ ਨਹੀਂ, ਕੋਈ ਆਸ਼ਾ ਨਹੀਂ ਹੈਗੀ। ਮੈਂ ਇੱਥੇ ਉਗਰ ਤਪੱਸਿਆ ਕਰਕੇ ਸਮਾਧਿਸਥ ਹੋ ਜਾਣਾ, ਮੈਂ ਨਹੀਂ ਉਸ ਸਰਗ ਲੋਕ ਵਿੱਚ ਜਾਣਾ। ਮੇਰਾ ਰਾਜਾ ਇੰਦਰ ਨੂੰ ਵੀ ਨਮਸਕਾਰ ਕਹਿਣਾ। ਜਦੋਂ ਇਹ ਸ਼ਬਦ, ਇਹ ਬਾਣੀ ਰਾਜਾ ਅਸ਼ਟਨੇਮੀ ਨੇ ਉਸ ਨੂੰ ਕਹੀ, ਤਾਂ ਉਹ ਆਪਣਾ ਰਥ ਲੈ ਕੇ ਆਪਣੇ ਉਸ ਰਾਜਾ ਇੰਦਰ ਕੋਲ ਦੇਵਦੂਤ ਪਹੁੰਚੇ। ਉਹਨਾਂ ਨੇ ਇੰਦਰ ਨੂੰ ਜਾ ਕੇ ਬੇਨਤੀ ਕੀਤੀ, ਮਹਾਰਾਜ, ਉਹ ਇਸ ਸਰਗ ਲੋਕ 'ਚ ਨਹੀਂ ਆਉਣਾ ਚਾਹੁੰਦੇ। ਉਹ ਕਹਿੰਦੇ ਹਨ ਕਿ ਮੈਂ ਇਹੋ ਜਿਹੇ ਸਰਗ ਦੀ, ਇਹੋ ਜਿਹੇ ਲੋਕ ਦੀ ਸੁਪਨੇ ਵਿੱਚ ਵੀ ਕਲਪਨਾ ਨਹੀਂ ਕਰ ਸਕਦਾ। ਮੈਨੂੰ ਇਹ ਸੁੱਖ ਨਹੀਂ ਚਾਹੀਦਾ ਜੋ ਸੁੱਖ ਤੁਸੀਂ ਮੈਨੂੰ ਦੇਣਾ ਚਾਹੁੰਦੇ ਹੋ। ਤਾਂ ਦੇਵ ਰਾਜਾ ਇੰਦਰ ਨੇ ਉਸ ਦੂਤ ਨੂੰ ਕਿਹਾ ਕਿ ਹੇ ਦੇਵਦੂਤ, ਤੂੰ ਰਾਜਾ ਅਸ਼ਟਨੇਮੀ ਨੂੰ ਆਪਣੇ ਰਥ ਉੱਪਰ ਬਿਠਾ ਕੇ ਮਹਰਸ਼ੀ ਵਾਲਮੀਕੀ ਜੀ ਮਹਾਰਾਜ ਦੇ ਅਸਥਾਨ ਉੱਪਰ ਲੈ ਜਾ। ਵਾਲਮੀਕੀ ਮਹਾਰਾਜ ਜੀ ਨੇ ਇੱਕ ਆਤਮ ਸ਼ਾਂਤੀ ਵਾਸਤੇ, ਆਤਮ ਗਿਆਨ ਵਾਸਤੇ ਅਦਭੁਤ ਗ੍ਰੰਥ ਬਣਾਇਆ, ਜਿਸ ਦੇ ਸਰਵਣ, ਮਨਨ ਤੇ ਧਿਆਨ ਨਾਲ ਰਾਜਾ ਅਸ਼ਟਨੇਮੀ ਜ਼ਰੂਰ ਆਤਮ ਗਿਆਨ ਦੀ ਪ੍ਰਾਪਤੀ ਕਰੇਗਾ। ਤੇ ਇਸ ਨੂੰ ਸੁਣ ਕੇ, ਇਸ ਬਾਣੀ ਨੂੰ ਸੁਣ ਕੇ ਦੇਵਦੂਤ ਫਿਰ ਰਾਜਾ ਅਸ਼ਟਨੇਮੀ ਦੇ ਕੋਲ ਆਇਆ। ਅਸ਼ਟਨੇਮੀ ਨੂੰ ਆਉਂਦਿਆਂ ਦੇਖ ਕੇ ਰਾਜਾ ਅਸ਼ਟਨੇਮੀ ਨੇ ਫਿਰ ਬੇਨਤੀ ਕੀਤੀ ਕਿ ਹੇ ਦੇਵਦੂਤ, ਤੂੰ ਫਿਰ ਆ ਗਿਆ ਹੈ, ਮੈਂ ਉਸ ਸਰਗ 'ਚ ਨਹੀਂ ਜਾਣਾ। ਤਾਂ ਦੇਵਦੂਤ ਕਹਿੰਦੇ ਹਨ ਕਿ ਰਾਜਾ ਸਾਹਿਬ, ਤੁਹਾਨੂੰ ਮੈਂ ਸਰਗ 'ਚ ਲਿਜਾਣ ਲਈ ਨਹੀਂ ਆਇਆ। ਇਸ ਧਰਤੀ ਦੇ ਉੱਪਰ ਮਹਾਯੋਗੀ ਮਹਾਗੁਰੂ ਵਾਲਮੀਕ ਜੀ ਮਹਾਰਾਜ ਨੇ ਇੱਕ ਆਤਮ ਗਿਆਨ ਦਾ ਸਰੋਤ, ਆਤਮ ਗਿਆਨ ਦਾ ਇੱਕ ਮਹਾਨ ਯੋਗ ਵਸਿਸ਼ਟ ਗ੍ਰੰਥ ਬਣਾਇਆ, ਜਿਸ ਦੇ ਅਨੁਸਰਨ ਨਾਲ, ਜਿਸ ਦੇ ਪੜ੍ਹਨ ਨਾਲ, ਜਿਸ ਦੇ ਵਿੱਚ ਬਾਰ-ਬਾਰ ਵਿਚਾਰ ਕਰਨ ਨਾਲ ਤੈਨੂੰ ਜ਼ਰੂਰ ਆਤਮ ਗਿਆਨ ਦਾ ਆਨੰਦ ਮਿਲੇਗਾ। ਤੁਸੀਂ ਮੇਰੇ ਨਾਲ ਚੱਲੋ ਵਾਲਮੀਕੀ ਮਹਾਰਾਜ ਦੇ ਸਥਾਨ ਤੇ। ਉਹ ਬਹੁਤ ਹੀ ਮਹਾਨ ਗਿਆਨ ਦੇ ਸਾਗਰ ਹਨ।
ਦਇਆ ਦੀ ਮੂਰਤ ਹਨ ਤੇ ਉਸ ਦੇ ਦਰਸ਼ਨ ਕਰਨ ਨਾਲ, ਉਸ ਦੇ ਕੋਲ ਰਹਿਣ ਨਾਲ ਤੁਹਾਨੂੰ ਬਹੁਤ ਕੁਝ ਮਿਲੇਗਾ। ਤੁਸੀਂ ਮੇਰੇ ਨਾਲ ਜ਼ਰੂਰ ਚਲੋ। ਇਸ ਕਰਕੇ ਉਸ ਦੀ ਬਾਰ-ਬਾਰ ਬੇਨਤੀ ਕਰਨ ਤੇ ਰਾਜਾ ਅਸ਼ਟਨੇਮੀ ਉਸ ਦੇ ਰੱਥ ਉੱਪਰ ਬੈਠਦੇ ਹਨ। ਜਿਸ ਜਗ੍ਹਾ ਉੱਪਰ ਵਾਲਮੀਕੀ ਜੀ ਮਹਾਰਾਜ ਰਹਿੰਦੇ ਸਨ, ਉਹ ਜਗ੍ਹਾ ਬਹੁਤ ਹੀ ਪਾਵਨ ਤੇ ਪਵਿੱਤਰ ਜਗ੍ਹਾ ਸੀ, ਜਿਸ ਜਗ੍ਹਾ ਵਿੱਚ ਤੇ ਪਸ਼ੂ ਪੰਛੀ ਵੀ ਨਿਰਵੈਰ ਹੋ ਕੇ ਵਿਚਰਦੇ ਸਨ। ਰਾਜਾ ਅਸ਼ਟਨੇਮੀ ਜੀ ਨੇ ਮੋਰਾਂ ਤੇ ਸੱਪਾਂ ਨੂੰ ਦੇਖਿਆ ਆਪਸ ਵਿੱਚ ਖੇਡਦੇ, ਗਊਆਂ ਅਤੇ ਸ਼ੇਰਾਂ ਨੂੰ ਦੇਖਿਆ, ਬਿੱਲੀਆਂ ਅਤੇ ਚੂਹਿਆਂ ਨੂੰ ਦੇਖਿਆ, ਬਹੁਤ ਇਹੋ ਜਿਹਾ ਮਨੋਹਰ ਉਹਨਾਂ ਦੇ ਆਦਰਸ਼ ਦੇਖੇ। ਉਸ ਦੇ ਮਨ ਨੂੰ ਬੜੀ ਸ਼ਾਂਤੀ ਮਿਲੀ, ਪ੍ਰਸੰਨਤਾ ਮਿਲੀ। ਜਦੋਂ ਵਾਲਮੀਕੀ ਮਹਾਰਾਜ ਦੇ ਉਸ ਕੁਟੀਆ ਵਿੱਚ ਪਹੁੰਚੇ ਤੇ ਉਹਨਾਂ ਦਾ ਦਰਸ਼ਨੀ ਸਰੂਪ, ਜਿਸ ਦੇ ਦਰਸ਼ਨ ਕਰਨ ਨਾਲ ਰਾਜਾ ਸਾਹਿਬ ਦਾ ਅੱਧਾ ਸੰਸਾ ਦੂਰ ਹੋ ਗਿਆ, ਉਸ ਦੀਆਂ ਮਨ ਇੰਦਰੀਆਂ ਖਿਲ ਗਈਆਂ। ਉਹ ਜਾਗਰਤ ਅਵਸਥਾ ਵਿੱਚ ਇਸ ਤਰ੍ਹਾਂ ਪ੍ਰਗਟ ਹੋਏ ਜਿਸ ਤਰ੍ਹਾਂ ਕਮਲ ਦਾ ਫੁੱਲ ਚਿੱਕੜ ਦੇ ਵਿੱਚੋਂ ਬਾਹਰ ਨਿਕਲਦਾ ਹੈ। ਉਸ ਨੂੰ ਅੰਮ੍ਰਿਤ ਦੇ ਕੁੰਡ ਉੱਪਰ ਜਾ ਕੇ ਇੱਕ ਇਹੋ ਜਿਹਾ ਅੰਮ੍ਰਿਤ ਮਿਲਿਆ ਦਰਸ਼ਨਾਂ ਨਾਲ ਹੀ, ਜਿਸ ਦੇ ਨਾਲ ਹਮੇਸ਼ਾ ਅਜਰ ਅਮਰ ਹੋ ਗਿਆ ਉਸ ਨੂੰ ਮਹਿਸੂਸ ਹੋਇਆ। ਜਿਸ ਨੂੰ ਉਸਨੇ ਵਾਰਤਾ ਲਾਭ ਕੀਤੀ ਤਾਂ ਦੇਵ ਰਾਜਾ ਇੰਦਰ ਦੇ ਉਸ ਦੂਤ ਨੇ ਬੇਨਤੀ ਕੀਤੀ ਕਿ ਹੇ ਭਗਵਾਨ, ਹੇ ਸੱਚਿਦਾਨੰਦ ਸਤਿਗੁਰੂ, ਮੈਂ ਰਾਜਾ ਇੰਦਰ ਦਾ ਦੇਵਦੂਤ ਹਾਂ। ਇਹ ਰਾਜਾ ਅਸ਼ਟਨੇਮੀ ਹੈ, ਇਸ ਨੇ ਬਹੁਤ ਅਖੰਡ ਤਪੱਸਿਆ ਕੀਤੀ ਹੈ। ਇਹ ਸ਼ਾਂਤੀ ਦੇ ਪੁਜਾਰੀ ਹਨ, ਇਹ ਸ਼ਾਂਤੀ ਚਾਹੁੰਦੇ ਹਨ, ਇਹ ਆਤਮ ਗਿਆਨ ਚਾਹੁੰਦੇ ਹਨ। ਇਸ ਕਰਕੇ ਇਸ ਇਹਨਾਂ ਨੂੰ ਉਹ ਆਤਮ ਗਿਆਨ ਆਪ ਤੋਂ ਇਲਾਵਾ ਇਸ ਸ੍ਰਿਸ਼ਟੀ ਦੇ ਉੱਪਰ ਕੋਈ ਨਹੀਂ ਦੇ ਸਕਦਾ। ਹੇ ਸਤਿਗੁਰੂ, ਇਸ ਨੂੰ ਉਹ ਗਿਆਨ ਦਿਓ ਜਿਸ ਗਿਆਨ ਨਾਲ ਤੁਸੀਂ ਰਿਸ਼ੀ ਭਾਰਦਵਾਜ ਜੀ ਨੂੰ, ਬਹੁਤ ਸਾਰੇ ਮਹਾਂਪੁਰਸ਼ਾਂ ਨੂੰ ਕਿਰਤਾਰਥ ਕੀਤਾ ਹੈ, ਤੇ ਉਹੀ ਗਿਆਨ ਰਾਜਾ ਅਸ਼ਟਨੇਮੀ ਨੂੰ ਦਿਓ। ਤਾਂ ਵਾਲਮੀਕ ਜੀ ਮਹਾਰਾਜ ਨੇ ਉਸ ਨੂੰ ਆਪਣੇ ਸ਼ਰਨ ਵਿੱਚ ਲਿਆ। ਰਾਜਾ ਅਸ਼ਟਨੇਮੀ ਨੂੰ ਉਹ ਅਦਭੁਤ ਗਿਆਨ ਦਿੱਤਾ, ਜਿਸ ਦੇ ਨਾਲ ਉਹ ਚਿਰਜੀਵੀ ਹੋ ਸੰਸਾਰ ਦੇ ਵਿੱਚ ਵਿਚਰਿਆ ਤੇ ਆਪਣਾ ਕਲਿਆਣ ਕਰ ਹਜ਼ਾਰਾਂ ਲੋਕਾਂ ਦਾ, ਹਜ਼ਾਰਾਂ ਪ੍ਰਾਣੀਆਂ ਦਾ ਕਲਿਆਣ ਕਰ ਗਿਆ। ਅੱਜ ਵੀ ਰਾਜਾ ਅਰਿਸ਼ਟਨੇਮੀ ਦਾ ਇਸ ਸੰਸਾਰ ਦੇ ਵਿੱਚ ਬੜੇ ਅਦਬ ਨਾਲ ਨਾਂ ਲਿਆ ਜਾਂਦਾ ਹੈ। ਕਿਉਂ ਲਿਆ ਜਾਂਦਾ ਹੈ? ਕਿ ਰਾਜਾ ਅਰਿਸ਼ਟਨੇਮੀ ਇਸ ਸੰਸਾਰ ਦੇ ਵਿੱਚ ਸ਼ਾਂਤੀ ਦਾ ਪੁਜਾਰੀ ਸੀਗਾ, ਸ਼ਾਂਤੀ ਦਾ ਉਹ ਕੁੰਡ ਸੀਗਾ, ਜਿਸ ਕੁੰਡ ਤੋਂ ਹਜ਼ਾਰਾਂ ਲੋਕਾਂ ਨੇ ਇਸ਼ਨਾਨ ਕਰਕੇ ਆਪਣੇ ਜੀਵਨ ਦੇ ਲਕਸ਼ ਨੂੰ ਪੂਰਾ ਕੀਤਾ, ਆਪਣੇ ਜੀਵਨ ਦੀਆਂ ਉਹਨਾਂ ਮੰਗਾਂ ਨੂੰ ਪੂਰਨ ਕੀਤਾ ਜੋ ਉਹਨਾਂ ਵਿੱਚ ਕਮੀ, ਜੋ ਉਹਨਾਂ ਵਿੱਚ ਘਾਟ ਸੀ ਦੀ, ਉਸ ਨੂੰ ਉਹਨਾਂ ਨੇ ਰਾਜਾ ਅਰਿਸ਼ਟਨੇਮੀ ਤੋਂ ਪੂਰਾ ਕੀਤਾ। ਇਸੇ ਕਰਕੇ ਗੁਰੂ ਪਿਆਰੇ ਸਾਧ ਸੰਗਤ, ਗੁਰੂ ਸ਼ਿਸ਼ ਦੀ ਪਰੰਪਰਾ ਇਹ ਸਦੀਆਂ ਤੋਂ ਇਸ ਸੰਸਾਰ ਵਿੱਚ ਚੱਲੀ ਆਉਂਦੀ ਹੈ। ਜਦੋਂ ਜਦੋਂ ਵੀ ਸੰਸਾਰ ਦੇ ਵਿੱਚ ਕਮੀਆਂ ਹੋਈਆਂ ਹਨ, ਉਹਨਾਂ ਕਮੀਆਂ ਨੂੰ ਮਹਾਂਪੁਰਸ਼ਾਂ ਨੇ ਪੂਰਨ ਕੀਤਾ ਹੈ। ਕਿਸ ਤਰ੍ਹਾਂ ਪੂਰਨ ਕੀਤਾ ਹੈ? ਜਿਸ ਤਰ੍ਹਾਂ ਯੋਗ ਮਤ ਵਿੱਚ ਗੋਰਖਨਾਥ ਜੀ ਨੇ ਸੰਸਾਰ ਦੇ ਭੋਗ ਲਬਲਾਸ ਰਾਜੇ ਜੋ ਕਿ ਇਹੋ ਜਿਹੀ ਅਵਸਥਾ ਵਿੱਚ ਵਿਚਰ ਰਹੇ ਸਨ, ਜਿਨ੍ਹਾਂ ਨੂੰ ਨਾ ਕੋਈ ਦੀਨ ਦੁਖੀਆਂ ਉੱਪਰ ਦਇਆ ਸੀ, ਨਾ ਕੋਈ ਕਰੁਣਾ ਸੀ ਦੀ, ਉਹਨਾਂ ਨੂੰ ਆਤਮ ਗਿਆਨ ਦਾ ਪ੍ਰਸਾਦ ਦੇ ਕੇ, ਯੋਗ ਗਿਆਨ ਦੀ ਸਿੱਖਿਆ ਦੇ ਕੇ, ਜਿਸ ਤਰ੍ਹਾਂ ਰਾਜਾ ਭਰਥਰੀ, ਪੂਰਨ ਭਗਤ, ਅਨੇਕਾਂ ਇਹੋ ਜਿਹੇ ਰਾਜਿਆਂ ਨੂੰ ਗੋਰਖਨਾਥ ਜੀ ਨੇ ਗਿਆਨ ਦਿੱਤਾ, ਜਿਸ ਗਿਆਨ ਨਾਲ ਉਹਨਾਂ ਦਾ ਜੀਵਨ ਉਜਵਲ ਹੋਇਆ, ਉਹਨਾਂ ਦਾ ਜੀਵਨ ਇਹੋ ਜਿਹਾ ਮਹਾਨ ਬਣ ਗਿਆ ਕਿ ਉਹਨਾਂ ਨੂੰ ਆਪਣਾ ਰਾਜ ਭਾਗ ਵੀ ਤੁੱਛ ਲੱਗਣ ਲੱਗਾ। ਜਿਸ ਰਾਜ ਭਾਗ ਦੀ ਉਹ ਸ਼ਾਸਨ ਕਰਦੇ ਸਨ, ਲੋਕਾਂ ਤੇ ਹੁਕਮ ਚਲਾਉਂਦੇ ਸਨ, ਪਰ ਆਪ ਉਹ ਕਿਸੇ ਦੇ ਹੁਕਮ ਚ ਰਹਿਣਾ ਪਸੰਦ ਕਰ ਰਿਹਾ, ਕਿਉਂਕਿ ਪਰਮੇਸ਼ਰ ਦਾ ਹੁਕਮ। ਗੋਰਖਨਾਥ ਜੀ ਨੇ ਉਹਨਾਂ ਦੀਆਂ ਚਕਸ਼ੂ ਗਿਆਨ, ਉਹਨਾਂ ਦੀ ਦਿਵਿਆ ਉਹ ਜੋਤ, ਜਿਸ ਨਾਲ ਉਹਨਾਂ ਨੂੰ ਇਉਂ ਮਹਿਸੂਸ ਹੋਣ ਲੱਗਾ ਕਿ ਸਾਰਾ ਬ੍ਰਹਿਮੰਡ ਸਾਡੇ ਵਿੱਚੋਂ ਪ੍ਰਗਟ ਹੋਇਆ ਹੈ, ਸਾਡੇ 'ਚ ਹੀ ਸਮਾ ਚੱਲਿਆ ਹੈ। ਇਹ ਗਿਆਨ ਉਹਨਾਂ ਨੂੰ ਮਹਾਰਾਜ ਸ੍ਰੀ ਆਦੀਨਾਥ ਗੋਰਖਨਾਥ ਜੀ ਤੋਂ ਮਿਲਿਆ। ਇਸ ਗੁਰੂ ਸ਼ਿਸ਼ ਪਰੰਪਰਾ ਸਦੀਆਂ ਤੋਂ ਚੱਲੀ ਆਉਂਦੀ ਹੈ ਤੇ ਇਸਨੇ ਅਗਾਂਹ ਚਲੀ ਜਾਣਾ ਹੈ। ਇਸ ਕਰਕੇ ਸਾਨੂੰ ਸਤਿਗੁਰ ਦੇ ਗਿਆਨ ਨੂੰ, ਸਤਿਗੁਰ ਦੀ ਉਸ ਸਿੱਖਿਆ ਨੂੰ ਆਪਣੇ ਜੀਵਨ ਦੇ ਵਿੱਚ ਪ੍ਰਾਪਤ ਕਰਕੇ ਆਪਣੇ ਜੀਵਨ ਦਾ ਮਨੋਰਥ ਪੂਰਨ ਕਰਨਾ ਚਾਹੀਦਾ ਹੈ, ਜਿਸ ਨਾਲ ਅਸੀਂ ਆਪਣੇ ਸੰਸੇ, ਆਪਣੀਆਂ ਕਮੀਆਂ ਤੇ ਨਿਰੋਗੀ ਜੀਵਨ ਇਸ ਸੰਸਾਰ ਤੇ ਬਤੀਤ ਕਰ ਸਕੀਏ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕੀ ਜੀ ਮਹਾਰਾਜ ਕੀ, ਸਤਿਗੁਰੂ ਗਿਆਨਨਾਥ ਜੀ ਮਹਾਰਾਜ ਕੀ ਜੈ।